ਲੁਧਿਆਣਾ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਸ਼ਾਮਿਲ ਹੋਏ Aam Aadmi Party ਦੇ ਮੈਂਬਰ ਅਤੇ ਅਹੁਦੇਦਾਰ। ਅੱਜ ਭਾਈ ਰਣਧੀਰ ਸਿੰਘ ਨਗਰ ਪਾਰਕ ਜੇ ਬਲਾਕ ਲੁਧਿਆਣਾ ਵਿਖੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਅਤੇ ਉਹਨਾਂ ਦੇ ਨਾਲ ਪੁਰਵ ਵਿਧਾਇਕ ਮੁਹੰਮਦ ਸਦੀਕ ਅਤੇ ਬੀਸੀ ਸਭਾ ਦੇ ਅਹੁਦੇਦਾਰ ਗੁਰੂ ਨਾਮ ਸਿੰਘ ਕਲੇਰ ਸੈਂਕੜਿਆਂ ਦੀ ਗਿਣਤੀ 'ਚ ਹਾਜ਼ਰ ਹੋਏ। ਇਸ ਮੌਕੇ ਤੇ ਭਾਰਤ ਭੂਸ਼ ਆਸ਼ੂ ਵੱਲੋਂ ਡਿਵੈਲਪਮੈਂਟ ਤੇ ਲੋਕਾਂ ਦੀ ਨਿਗਾਹ ਕਰਾਉਂਦੇ ਹੋਏ ਉਹਨਾਂ ਨੇ ਆਖਿਆ ਕਿ ਇਹ ਜਿੰਨੀਆਂ ਵੀ ਪਾਰਕਾਂ ਝੂਲੇ ਵੇਟ ਲਿਖਤੇ ਸਮਾਨ ਹਨ ਇਹ ਸਾਰਾ ਭਾਰਤ ਭੂਸ਼ਣ ਆਸ਼ੂ ਦੇ ਹੀ ਫੰਡ ਚੋਂ ਬਣਿਆ ਅਤੇ ਗਾਂਹ ਤੋਂ ਵੀ ਭਾਰਤ ਭੂਸ਼ਣ ਆਸ਼ੂ ਤੁਹਾਡੇ ਕੰਮਾਂ ਵਿੱਚ ਪਹਿਲ ਦੇ ਆਧਾਰ ਤੇ ਕਰਿਆ ਕਰਨਗੇ। ਇਸ ਕਰਕੇ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਉਹਨਾਂ ਇਹ ਵੀ ਆਖਿਆ ਕਿ ਇਹ ਵੋਟਾਂ ਐਮਪੀ ਅਰੋੜਾ ਨੂੰ ਵਿਧਾਇਕ ਬਣਾਉਣ ਦੀਆਂ ਨਹੀਂ ਬਲਕਿ ਇਹ ਵੋਟਾਂ ਕੇਜਰੀਵਾਲ ਨੂੰ ਰਾਜਸਭਾ ਮੈਂਬਰ ਬਣਾਉਣ ਦੀਆਂ ਹਨ। ਇਸ ਕਰਕੇ ਅਸੀਂ ਪੰਜਾਬੀ ਹਾਂ ਅਤੇ ਪੰਜਾਬ ਨੂੰ ਕਿਸੇ ਬੇਗਾਨੇ ਦੇ ਹੱਥ ਨਹੀਂ ਦੇਣਾ ਚਾਹੁੰਦੇ। ਲੁਧਿਆਣਾ ਤੋਂ ਤਹਿਲਕਾ ਟੀਵੀ ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਐਸਜੀਪੀਸੀ ਤੇ ਪੁੱਛ ਕੇ ਤਾਂ ਇਹਦੇ ਸੋਧ ਕਰਾਂਗੇ। ਉਹਨੂੰ ਜਵਾਹਰ ਲਾਲ ਨਹਿਰੂ ਨਾਲ ਵੀ ਇਹ ਸਮਝੌਤਾ ਹੋਇਆ ਕਿ ਇਹਦੇ ਸੋਧ ਨਹੀਂ ਕੀਤੀ ਜਾ ਸਕਦੀ ਬਿਨਾਂ ਐਸਜੀਪੀਸੀ ਔਰ ਸਿੱਖ ਸੰਸਥਾਵਾਂ ਤੋਂ ਪੁੱਛੇ ਤੋਂ। ਇਹਨੇ ਉਹਦੇ ਵਿੱਚ ਵੀ ਸੋਧ ਕਰਤੀ, ਸਿੱਖੀ ਨੂੰ ਵੀ ਪੈ ਗਿਆ। ਹੁਣ ਪੰਜਾਬੀਆਂ ਨੂੰ ਪਿਆ ਹੋਇਆ, ਬਾਹਰੋਂ ਬੰਦੇ ਲਿਆ ਕੇ ਰਾਜ ਹੋ ਰਿਹਾ ਹੈ ਤੇ ਪੰਜਾਬੀਆਂ ਦੀ ਕੋਈ ਪੁੱਛ ਨਹੀਂ ਹੈ। ਪੋਲਿਊਸ਼ਨ ਬੋਰਡ ਦਾ ਚੇਅਰਮੈਨ ਲੱਗਣਾ ਤਾਂ ਯੂਪੀ ਵਾਲਾ, ਇੰਡਸਟਰੀ ਬੋਰਡ ਦਾ ਚੇਅਰਮੈਨ ਲੱਗਣਾ ਤਾਂ ਦਿੱਲੀ ਦਾ, ਇਹਦਾ ਆਪਣਾ ਓਐਸਡੀ ਔਰ ਪ੍ਰਿੰਸੀਪਲ ਸੈਕਟਰੀ ਲੱਗਣਾ ਤਾਂ ਦਿੱਲੀ ਤੋਂ ਆ ਕੇ, ਸਾਡਾ ਚੀਫ ਸੈਕਟਰੀ, ਸਾਡਾ ਡੀਜੀਪੀ, ਸਾਡੇ ਸਾਰੇ ਵੱਡੇ ਅਹੁਦੇ ਜਿਹੜੇ ਪਾਵਰ ਰੱਖਦੇ ਆ ਉਹ ਸਾਰੇ ਬਾਹਰ ਦੇ ਬੰਦੇ ਆ ਕੇ ਲੱਗ ਰਹੇ ਆ ਤੇ ਪੰਜਾਬੀਆਂ ਦੇ ਪੱਲੇ ਕੁਝ ਨਹੀਂ ਰਹਿ ਗਿਆ ਇਸ ਸਰਕਾਰ ਦੇ ਉੱਪਰ। ਸੋ ਅੱਜ ਸਾਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਕਿਆ ਇਸੇ ਇਨਕਲਾਬ ਨੂੰ ਦੀ ਆਸ ਰੱਖੀ ਸੀ ਕਿ ਇਨਕਲਾਬ ਆਏਗਾ। ਭਾਈ ਥੋੜੀ ਦੇਰ ਬੈਠ ਜਾਓ ਬੇਟੀ। ਕਿਆ ਸਾਨੂੰ ਇਹੀ ਉਮੀਦ ਸੀ ਕਿ ਇਸ ਤਰ੍ਹਾਂ ਦਾ ਇਨਕਲਾਬ ਆਉਣਾ ਚਾਹੀਦਾ? ਜੇ ਅੱਜ ਭਗਤ ਸਿੰਘ ਜੀ ਆ ਜਾਣ ਤਾਂ ਸਭ ਤੋਂ ਪਹਿਲਾਂ ਤਾਂ ਇਸੀ ਤੇ ਗੋਲੀ ਮਾਰੂਗਾ ਵੀ ਕਿਆ ਇਹ ਇਨਕਲਾਬ ਆਉਣਾ ਸੀ? ਕਹਿੰਦੇ ਜੀ ਵੀਆਈਪੀ ਕਲਚਰ ਖਤਮ ਕਰਨਾ ਹੈ। ਮਾਂ ਦੇ ਪੁੱਤ ਕੋਲ 1100 ਗਨਮੈਨ ਹੈ, 1100। ਜਿੱਧਰ ਨੂੰ ਜਾਣਾ ਹੈ ਪਹਿਲਾਂ ਉੱਥੇ ਕੋਠਿਆਂ ਪਰ ਵੀ ਪੁਲਿਸ ਖੜੀ ਹੋ ਜਾਂਦੀ ਹੈ, ਚਾਰੇ ਪਾਸੇ ਤੇ ਘੇਰ ਲੈਂਦੇ ਆ। ਜਿਹੜਾ ਰੋਡ ਸ਼ੋਅ ਕਰਨਾ ਹੁੰਦਾ ਉਹਦੇ 'ਚ ਸਾਰੇ ਹੀ ਪੁਲਿਸ ਵਾਲੇ ਹੀ ਹੁੰਦੇ ਆ ਸਿਵਲ ਵਰਦੀ ਦੇ ਵਿੱਚ। ਆਪਾਂ ਨੂੰ ਲੱਗਦਾ 400-500 ਹਜ਼ਾਰ ਬੰਦਾ ਘੁੰਮ ਰਿਹਾ, ਪੁਲਿਸ ਵਾਲੇ ਘੁੰਮ ਰਿਹਾ ਹੁੰਦਾ ਹੈ। ਪੰਜਾਬ ਦੇ ਲੋਕ ਇਹਨਾਂ ਦੇ ਨਾਲ ਨਹੀਂ ਆਉਂਦੇ ਹੁਣ, ਉਹਨਾਂ ਦਾ ਮੋਹ ਤਾਂ ਛੇਤੀ ਭੰਗ ਹੋ ਗਿਆ।
ਲੋਕ ਅੰਦਰ ਵੜ ਵੜ ਕੇ ਚਪੇੜਾਂ ਮਾਰ ਰਹੇ ਹੈ ਕਿ ਆਪਣੇ ਮੂੰਹ ਪਰ ਵੀ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾਵੇ। ਹਰ ਕੋਈ ਅੱਜ ਇਹਨਾਂ ਨੂੰ ਵੋਟ ਪਾ ਕੇ ਪਛਤਾ ਰਿਹਾ ਹੈ। ਤੁਸੀਂ ਇੰਨੀ ਜਨਤਾ ਉਰੇ ਲੋਕ ਇਕੱਠੇ ਹੋਏ ਹੈ, ਆਪਣੇ ਆਲੇ ਦੁਆਲੇ ਦੇਖੋ, ਕੋਈ ਬਾਹਰ ਦਾ ਬੰਦਾ ਤਾਂ ਨਹੀਂ ਬੈਠਾ, ਸਾਰੇ ਇਸੇ ਏਰੀਏ ਦੇ ਆ। ਤੁਸੀਂ ਜਿੱਥੇ Aam Aadmi Party ਵਾਲਿਆਂ ਦੀ ਇਹਨਾਂ ਦੀ ਮੀਟਿੰਗ ਹੁੰਦੀ ਹੈ, ਉੱਥੇ ਜਾ ਕੇ ਦੇਖੋ, ਉੱਥੇ ਤਾਂ ਹੁੰਦਾ ਹੀ ਕੋਈ ਨਹੀਂ, ਬਾਹਰ ਦੇ ਹੀ ਬੰਦੇ ਆ ਕੇ ਮੀਟਿੰਗ ਕਰ ਜਾਂਦੇ। ਤੇ ਆ ਹੁਣੇ ਮੈਨੂੰ ਕੋਈ ਕਹਿ ਰਿਹਾ ਸੀ ਕਿ 1000 ਤਾਂ LCD ਆਈ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਏ ਆ ਇਨਵਰਟਰ ਜਿਹੜੇ ਕਿ ਵੰਡ ਰਹੇ ਆ ਵੋਟਾਂ ਦੇ ਬਦਲੇ। ਇਹ Aam Aadmi Party ਦੇ ਅਸੂਲ ਸੀਗੇ। ਹਜ਼ਾਰਾਂ ਕਰੋੜਾਂ ਰੁਪਈਆ ਵੰਡਣ ਲੱਗੇ ਵੇ, ਟਿਕਟ ਦਿੰਦੇ ਆ ਪੈਸੇ ਵਾਲੇ ਨੂੰ, ਰਾਜਿਆ ਸਭਾ ਦਿੰਦੇ ਪੈਸੇ ਵਾਲਿਆਂ ਨੂੰ, ਸਾਰਾ ਕੁਝ ਪੈਸਾ ਇਕੱਠਾ ਹੋ ਰਿਹਾ ਹੈ। ਜਦੋਂ ਮੈਂ ਮੁੱਖ ਮੰਤਰੀ ਸੀ, ਅਸੀਂ 5.5 ਰੁਪਏ ਰੇਤਾ ਕਰਤਾ ਕਿ ਖੱਡ ਪਰ ਤੇ 5.5 ਰੁਪਏ ਰੇਤਾ ਚੱਕ ਲਿਓ। ਹੁਣ 35 ਰੁਪਏ ਰੇਤਾ ਵਿਕਦਾ ਹੈ, ਆਮ ਮਿਲ ਰਿਹਾ 35 ਰੁਪਏ, ਇਹ ਨਹੀਂ ਹੈ ਕਿ ਮਿਲਦਾ ਨਹੀਂ, ਲੇਕਿਨ ਸਰਕਾਰੀ ਤੌਰ ਤੇ ਖੱਡ ਕੋਈ ਵੀ ਨਹੀਂ ਚੱਲਦੀ। ਰੇਤਾ ਜਿੰਨਾ ਮਰਜ਼ੀ ਲੈ ਲਓ, 5 ਦਾ 35 ਮਿਲ ਰਿਹਾ, ਲੇਕਿਨ ਸਰਕਾਰ ਨੂੰ 1 ਰੁਪਈਆ ਵੀ ਨਹੀਂ ਚੱਲਦਾ। ਤੁਸੀਂ ਪੜ੍ਹੇ ਲਿਖੇ ਬੰਦੇ ਹੋ ਸਾਰੇ ਹੀ, ਪੜ੍ਹ ਕੇ ਦੇਖ ਲਓ, ਇੱਕ ਵੀ ਖੱਡ ਨਿਲਾਮ ਨਹੀਂ ਹੋਈ। ਸਰਕਾਰ ਨੇ ਮਾਈਨਿੰਗ ਦੀ ਪਾਲਿਸੀ ਨਹੀਂ ਲੈ ਕੇ ਆਂਦੀ 2.5 ਸਾਲ ਚ। ਵਿੱਚ ਨੂੰ ਇੱਕ ਵਾਰ ਲਿਆਂਦੀ ਸੀ ਵੀ ਟਰਾਲੀਆਂ ਭਰੇ ਕਰੋਗੇ, ਤੁਸੀਂ ਪਤਾ ਕਰ ਲਓ ਜੇ ਕਿਸੇ ਟਰਾਲੀ ਪਰ ਰੇਤਾ ਆਉਂਦਾ ਹੋਵੇ। ਕੇਜਰੀਵਾਲ ਕਹਿੰਦਾ 50,000 ਕਰੋੜ ਰੁਪਈਆ ਮੈਂ ਸਾਲਾਨਾ ਦੇ ਕਰੂੰਗਾ ਰੇਤੇ ਵਿੱਚੋਂ। 5 ਰੁਪਈਏ ਵੀ ਮਾਂ ਦੇ ਪੁੱਤ ਨੇ ਪੰਜਾਬ ਸਰਕਾਰ ਦੇ ਹੱਥ ਪਰ ਨਹੀਂ ਰੱਖੇ, ਸਾਰਾ ਹੀ ਪੈਸਾ ਦਿੱਲੀ ਨੂੰ ਜਾ ਰਿਹਾ ਜਾਂ ਭਗਵੰਤ ਮਾਨ ਦੇ ਰਿਸ਼ਤੇਦਾਰਾਂ ਕੋਲ ਆਸਟ੍ਰੇਲੀਆ ਜਾ ਰਿਹਾ। ਲੁੱਟ ਕੇ ਖਾ ਰਹੇ ਪੰਜਾਬ ਨੂੰ। ਕੋਈ ਕਰਪਸ਼ਨ ਦਾ ਅੰਤ ਨਹੀਂ ਰਿਹਾ ਹੋਇਆ, ਕੋਈ ਰਜਿਸਟਰੀ ਬਿਨਾਂ ਪੈਸੇ ਦੇ ਨਹੀਂ ਹੁੰਦੀ। ਥਾਣਿਆਂ ਦੇ ਵਿੱਚ ਲੁੱਟ ਪਾਈ ਹੋਈ ਹੈ ਤੇ ਹੱਥ ਜੋੜ ਰੱਖੋ, ਅਰਦਾਸ ਕਰੋਗੇ ਕਦੇ ਥਾਣੇ ਵਿੱਚ ਜਾਂ ਤਹਿਸੀਲ 'ਚ ਤੁਹਾਨੂੰ ਕੰਮ ਨਾ ਪੈ ਜਾਵੇ, ਮਿਊਨਿਸਪਲ ਕਮੇਟੀ 'ਚ ਕੋਈ ਕੰਮ ਨਾ ਪੈ ਜਾਵੇ। ਬਿਜਲੀ ਦੇ ਰੇਟ ਮੈਂ 3 ਰੁਪਏ ਸਾਰਿਆਂ ਵਾਸਤੇ ਸਸਤੇ ਕੀਤੇ ਸੀ, ਇਹਨਾਂ ਨੇ ਵਧਾ ਤੇ। ਹੁਣ ਬਿਜਲੀ ਦਾ ਬਿੱਲ ਦੇਖ ਕੇ ਘਰ ਵਾਲੀ ਸੋਚਦੀ ਆ ਵੀ ਅੱਗੇ ਨੂੰ ਮਹੀਨਾ ਕਿਸ ਤਰ੍ਹਾਂ ਚਲਾਉਣਾ ਹੈ, ਐਡੇ ਬੜੇ ਬੜੇ ਬਿੱਲ ਆ ਜਾਂਦੇ ਆ। ਐਸੀ ਪੈਟਰੋਲ 10 ਰੁਪਏ ਸਸਤਾ ਕੀਤਾ, ਡੀਜ਼ਲ 5 ਰੁਪਏ ਸਸਤਾ ਕੀਤਾ, ਉਹਦੇ ਨਾਲ ਸਾਡੀ ਆਮਦਨ ਵੱਧ ਗਈ ਸੀ ਸਰਕਾਰ ਦੀ, ਕਿਉਂਕਿ ਜਿਹੜਿਆਂ ਨੇ ਕਲਕੱਤੇ ਵੀ ਜਾਣਾ ਟਰੱਕ ਵਾਲੇ ਨੇ ਉਰੇ ਦੇ ਤੇਲ ਪਵਾ ਕੇ ਜਾਂਦਾ ਸੀ ਵੀ ਉਰੇ ਸਸਤਾ ਹੈ।
ਟੈਕਸ ਘੱਟ ਸੀ ਪਰ ਆਮਦਨੀ ਇੰਨੀ ਵੱਧ ਗਈ, ਵਿਕਣੇ ਇੰਨਾ ਲੱਗ ਗਿਆ ਸੀ। ਹੁਣ ਇਹਨਾਂ ਨੇ ਰੇਟ ਫੇਰ ਵਧਾਤੇ ਹੈ। ਪੈਟਰੋਲ ਪੰਪ ਪਰ ਜਾਓ ਤਾਂ ਜੇਬ ਖਾਲੀ ਹੋ ਜਾਂਦੀ। ਸੋ ਇਸ ਕਰਕੇ ਸਾਨੂੰ ਅੱਜ ਵਿਚਾਰਨ ਦੀ ਲੋੜ ਹੈ। ਤੁਸੀਂ ਕਿੰਨੇ ਬੈਠੇ ਹੋ, ਕੋਈ ਹੱਥ ਖੜਾ ਕਰਕੇ ਦੱਸੇ ਪਿਛਲੇ 3.5 ਸਾਲ 'ਚ ਕਿਸੇ ਦੇ ਬੱਚੇ ਨੂੰ ਨੌਕਰੀ ਮਿਲੀ ਹੋਵੇ? ਸਾਡੇ ਬੱਚੇ ਵਿਹਲੇ ਫਿਰਦੇ ਆ। ਮੈਂ 60,000 ਨੌਕਰੀਆਂ ਕੱਢੀਆਂ ਸੀ, ਉਹਦੇ ਚੋਂ ਵੀ ਇਹਨਾਂ ਨੇ 30-35 ਹਜ਼ਾਰ ਬੱਚਿਆਂ ਨੂੰ ਹੀ ਅਪਾਇੰਟਮੈਂਟ ਲੈਟਰ ਦਿੱਤੇ ਆ, ਬਾਕੀ ਉਹ ਵੀ ਰੋਂਦੇ ਫਿਰਦੇ। ਉਹਨਾਂ ਦੇ ਹੀ ਬੋਰਡ ਲਗਾਈ ਜਾਂਦੇ, 35,000 ਨੌਕਰੀਆਂ ਦੇ ਦਿੱਤੀਆਂ। ਨਵੀਂ ਕੋਈ ਇਸ਼ਤਿਹਾਰ ਨਹੀਂ ਆਇਆ, ਨਵੀਂ ਕੋਈ ਨੌਕਰੀ ਨਹੀਂ ਕੱਢੀ ਤੇ ਨੌਜਵਾਨ ਮੁੰਡੇ ਕੁੜੀਆਂ PhD ਤੱਕ ਕਰਕੇ ਵਿਹਲੇ ਫਿਰਦੇ। ਸੋ ਮੈਂ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ, ਲੇਕਿਨ ਮੈਂ ਤੁਹਾਨੂੰ ਇੰਨੀ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਚੋਂ ਕਿਸੇ ਨੂੰ ਪਤਾ ਹੈ ਕਿ ਅਰੋੜਾ ਕਿੱਥੇ ਰਹਿੰਦਾ ਹੈ? ਇੱਥੇ ਅਰੋੜੇ ਦਾ ਘਰ ਕਿੱਥੇ ਹੈ, ਪਤਾ ਕਿਸੇ ਨੂੰ? ਪਤਾ ਕਿਸ ਤਰ੍ਹਾਂ ਹੋਊਗਾ ਜਦ ਇੱਥੇ ਹੈ ਹੀ ਨਹੀਂ। ਮੈਂ ਤਾਂ ਪਿੱਛੇ ਬੋਲ ਰਿਹਾ ਸੀ ਵੀ ਭਾਈ ਗੜਗਾਉਂ ਰਹਿੰਦਾ ਹੈ, ਜੇ ਵੋਟਾਂ ਤੇ ਬਾਅਦ ਕੰਮ ਪੈ ਗਿਆ ਕਦੇ ਕੋਈ ਤਾਂ ਗੜਗਾਉਂ ਜਾਣਾ ਪੈਣਾ, ਦੁਪਹਿਰ ਦੀ ਰੋਟੀ ਨਾਲ ਲਿਜਾਣੀ ਪੈਣੀ ਬੰਨ ਕੇ। ਇਹ ਲੱਭਣਾ ਹੀ ਨਹੀਂ ਕਹੀਂ ਤੁਹਾਨੂੰ। ਫੇਰ ਇਹੋ ਜਿਹੇ ਬੰਦੇ ਨੂੰ ਤੁਸੀਂ ਕਿੱਥੇ ਲੱਭਦੇ ਫਿਰੋਗੇ? ਆਸ਼ੂ ਇੱਥੇ ਤੇ ਜ਼ਿਆਦਾ ਤੋਂ ਜ਼ਿਆਦਾ 10 ਮਿੰਟ ਦਾ ਰਸਤਾ ਹੋਣਾ ਆਸ਼ੂ ਦੇ ਘਰ ਦਾ, ਜਾਂ ਉਹ ਨਹੀਂ ਮਿਲੇਗਾ ਤਾਂ ਉਹਦੀ ਘਰ ਵਾਲੀ।
ਕੋਈ ਕੰਮ ਨਹੀਂ ਇਹਨਾਂ ਨੇ ਇਸ ਪਾਰਕ ਦਾ ਕੀਤਾ। ਅਸੀਂ ਆਪਦਾ ਮਿਲ ਮਿਲਾ ਕੇ ਆਪਦੇ ਕੋਲੋਂ ਪੈਸੇ ਖਰਚ ਕਰਕੇ ਕਰਦੇ ਹਾਂ। ਆ ਪਾਣੀ ਵੀ ਅਸੀਂ ਆਪਦੇ ਕੋਲੋਂ ਲਾਈ ਆ ਟੈਂਕੀ ਆਪਦੇ ਕੋਲੋਂ।
ਪਹਿਲਾਂ ਆਸ਼ੂ ਕਰਦਾ ਸੀ।
ਆਸ਼ੂ ਕਰਦਾ ਸੀ, ਆਸ਼ੂ ਦੀ ਦੇਣਾ ਜੀ ਇਹ ਸਭ ਆਸ਼ੂ ਦੀ ਦੇਣਾ।
ਮਿਹਰਬਾਨੀ।